ਲੈ ਮਿੱਤਰੋ, ਇੱਕ ਵਾਰੀ ਚਵਾਈ ਦੇਖ ਲਓ ਇਹਦੀ ਕਰਮਾਂ ਵਾਲੀ ਦੀ।
ਬਾਈ ਭਾਵੇਂ ਦੋਨੇ ਬੰਨੇ ਬਹਿ ਕੇ ਚੋਲੋ, ਕੋਈ ਚੱਕਰ ਨਹੀਂ।
ਹਾਂ ਵੀ ਸੀਲ ਆ ਹਨਾ।
ਹਾਂ ਬਾਈ।
ਹੂੰ। ਲੈ ਵੀ ਮਿੱਤਰੋ, ਹੁਣ ਇਹਦੀ ਚਵਾ ਜਿਹੜਾ ਤੁਹਾਨੂੰ ਮੈਂ ਵਿਖਾ ਦਿੰਦਾ ਇੱਕ ਵਾਰੀ। ਵੀਰੇ ਕੱਟਾ ਮਾੜਾ ਜਿਹਾ ਫੜ ਕੇ ਐਨ ਕਰ,
ਮਾੜਾ ਖੋਲ ਦੇ।
ਜਿਹੜਾ ਤੁਹਾਨੂੰ ਮੈਂ ਇਹਦੀਆਂ ਧਾਰਾਂ ਜ਼ਰੂਰ ਵਿਖਾ ਦੂੰਗਾ ਮਿੱਤਰੋ। ਮੈਂ ਇਹਦੇ ਕੋਲੇ ਹੀ ਲੈ ਜਾ ਵੀਰੇ, ਮੈਂ ਉੜਕ ਨਾ ਜਾਵੇ। ਲੈ ਵੀਰੇ ਮਾਰ ਦੇ ਧਾਰਾਂ ਇੱਕ ਵਾਰੀ। ਲੈ ਮਿੱਤਰੋ, ਚਵਾ ਬੜਾ ਕੰਮ ਦਾ, ਮੈਂ ਇਹਨੂੰ ਹੋਰ ਗੱਲਾਂ ਦੀਆਂ ਗੱਲਾਂ ਬਾਈ, ਪਿਛਲਿਆਂ ਦੀਆਂ ਮਾਰ ਦੇ ਵੀਰੇ। ਬਸ ਠੀਕ ਆ ਵੀਰੇ। ਹੁਣ ਮੈਂ ਹੁਣ ਮੈਂ ਤੁਹਾਨੂੰ ਪਸਮਾ ਦੇ ਵਿੱਚ ਵੀ ਇਹ ਤੁਰਦੀ ਵਿਖਾ ਦਿੰਦਾ ਕਰਮਾਂ ਵਾਲੀ, ਕਿਉਂਕਿ ਕਈ ਭਰਾ ਕਹਿੰਦੇ ਹੁੰਦੇ ਵੀ ਪਸਮਾ ਕਰਾ ਕੇ ਮੈਂ ਇਹਨੂੰ ਤੁਰ ਦਿਆ ਕਰੋ, ਪਰ ਟਾਈਮ ਹੋਵੇ ਚਵਾਈ ਵਾਲਾ ਫਿਰ ਕੋਸ਼ਿਸ਼ ਕਰ ਲਈਦੀ ਆ, ਨਹੀਂ ਤੇ ਫਿਰ ਨਹੀਂ ਬਾਈ, ਕਿਉਂਕਿ ਬਿਨ ਟਾਈਮ ਤੋਂ ਪਸ਼ੂ ਨੂੰ ਪਸਮਾਉਣਾ ਜਿਹੜਾ ਉਹ ਵੀ ਗਲਤ ਗੱਲ ਹੁੰਦੀ ਆ। ਆ ਦੇਖ ਸਕਦੇ ਆ ਮਿੱਤਰੋ ਤੁਸੀਂ ਕਰਮਾਂ ਵਾਲੀ ਨੂੰ, ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਮੈਂ ਆ, ਕੱਦ ਵੱਲੋਂ ਬਿਊਟੀ ਵੱਲੋਂ, ਕਿਉਂਕਿ ਇਹੋ ਜਿਹੀ ਮੈਂ ਤੋਕੜ ਗੱਭਣ ਹੋ ਕੇ ਵੀ ਆਪਾਂ ਪਝੱਤਰ ਅੱਸੀ ਦੇ ਘਰਾਂ 'ਚ ਵੇਚ ਲੈਂਦੇ ਹਾਂ, ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਜਿਹੜੇ ਭਰਾ ਨੇ ਦੁੱਧ ਪੀਣ ਨੂੰ ਚੰਗੀ ਮੈਂਹ ਲੈਣੀ ਆ, ਮੇਰੇ ਹਿਸਾਬ ਦੇ ਨਾਲ ਤਾਂ ਚੰਗੀ ਆ। ਗਾਂਹ ਤੁਸੀਂ ਬਈ ਆਪਦੀ ਜੇਬ 'ਚੋਂ ਪੈਸੇ ਕੱਢਣੇ ਆ, ਤੁਸੀਂ ਆਪਦੀ ਜੇਬ ਵੇਖਣੀ ਆ। ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਵਕੀਲਾਂ ਵਾਲੇ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਤੇ ਵਕੀਲਾਂ ਵਾਲਾ ਪਿੰਡ ਆ ਜਿਹੜਾ ਮਿੱਤਰੋ, ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਤੇ ਮਈਆਂ ਵਾਲੇ ਪਿੰਡ ਦਾ ਗਵੰਡੀ ਪਿੰਡ ਆ। ਜੀਰਾ ਸ਼ਹਿਰ ਇਸ ਪਿੰਡਾਂ ਦੇ ਨੇੜੇ ਤੇੜੇ ਕਰਕੇ ਵਸਿਆ ਹੋਇਆ ਸ਼ਹਿਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਜਾਨਵਰ ਤੁਹਾਨੂੰ ਵਿਖਾਉਣਾ ਵਾ, ਸੂਈ ਸਵਾਈ ਮੈਂਹ, ਚੰਗੇ ਢਾਂਚੇ ਦੀ ਆ, ਚੰਗੇ ਲੇਵੇ ਦੀ ਆ। ਕੀ ਜਾਨਵਰ ਆ, ਕਿੰਨਾ ਦੁੱਧ ਆ, ਕਿੰਨੇ ਦਿਨਾਂ ਦੀ ਸੂਈ ਆ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰਦੇ ਆ। ਆਓ ਜਾਣਦੇ ਆ ਡਿਟੇਲ, ਮੁੱਲ ਸਮੇਤ ਵੀਡੀਓ ਹੋਊਗੀ, ਕਰਦੇ ਆ ਬਾਈ ਦੇ ਨਾਲ ਰਾਬਤਾ ਕਾਇਮ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਬਾਈ। ਵਧੀਆ ਬਾਈ, ਵਧੀਆ ਬਾਈ ਸਾਰੇ।
ਸਿਹਤਾਂ ਘਰ ਪਰਿਵਾਰ ਵੀਰੇ ਠੀਕ ਹੈ। ਇੱਕ ਵਾਰੀ ਵੀਰੇ ਨਾਮ ਦੱਸ ਦਈਏ ਆਪਣਾ ਬਾਈ।
ਨਾ ਬਾਈ ਮਣੀ ਮੇਰਾ, ਪਿੰਡ ਵਕੀਲਾਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਜੀ।
ਠੀਕ ਜੀ, ਠੀਕ ਆ। ਅੱਛਾ ਵੀਰੇ, ਘਰ ਆਪਣਾ ਕਿਹੜੀ ਸੜਕ ਤੇ ਆ ਗਿਆ ਇਹ?
ਬਰਨਾਲੇ ਵਾਲੇ ਰਾਹ ਤੇ ਆ ਗਿਆ ਬਾਈ।
ਬਰਨਾਲੇ ਵਾਲੇ ਰਾਹ ਤੇ ਆ ਗਿਆ।
ਹਾਂਜੀ।
ਅੱਛਾ ਠੀਕ ਆ ਵੀਰੇ, ਜਿਹੜੀ ਆਪਾਂ ਮੈਂਹ ਵੇਚਣੀ ਆ ਇਹ ਸੂਈ ਸਵਾਈ ਆ ਬਾਈ?
ਹਾਂ ਬਾਈ, ਸੂਈ ਸਵਾਈ ਆ।
ਠੀਕ ਹੈ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਬਾਈ ਅੱਜ ਛੇਵਾਂ ਦਿਨ ਆ।
ਛੇਵਾਂ ਦਿਨ ਅੱਜ ਸੂਈ ਨੂੰ। ਛੇਆਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ?
ਗਿਆਰਾਂ ਬਾਰਾਂ ਕਿਲੋ ਬਾਈ ਦੁੱਧ ਆ।
ਐਨ ਰੈਡੀ ਆ। ਅੱਛਾ, ਖਰੀਦ ਕੇ ਲਿਆਂਦੀ ਸੀ ਜਾਂ ਘਰ ਦੀ ਆ ਬਾਈ?
ਹਾਂ ਰੈਡੀ ਬਾਈ। ਨਹੀਂ ਬਾਈ, ਖਰੀਦ ਕੇ ਲਿਆਂਦੀ, ਵਪਾਰ ਦਾ ਕੰਮ।
ਠੀਕ ਆ, ਵਪਾਰ ਦਾ ਕੰਮ ਆ। ਚਵਾਈ ਚਵਾਈ ਦੀ ਕਿਵੇਂ ਆ ਵੀਰੇ?
ਬਾਈ ਜਮਾ ਇੱਕ ਨੰਬਰ, ਕੋਈ ਭੂਰ।
ਜਿੱਥੋਂ ਖਰੀਦੀ ਸੀ ਉਹਨਾਂ ਨੇ ਪੀਕ ਲੈਵਲ ਦਾ ਦੁੱਧ ਕੀ ਦੱਸਿਆ ਸੀਗਾ?
ਬਾਈ ਗਿਆਰਾਂ ਬਾਰਾਂ ਕਿਲੋ ਪਹਿਲਾਂ ਦੇ ਥੱਲੇ ਦੱਸਿਆ ਜੀ, ਹੁਣ ਦੂਜੇ ਸੂਏ ਸੂਈ ਆ।
ਹੁਣ ਦੂਜੇ ਸੂਏ ਦੇਣਾ ਚਾਹੀਦਾ ਤੇਰਾਂ ਚੌਦਾਂ ਕਿਲੋ ਮੈਨੂੰ ਦੁੱਧ ਹਨਾ।
ਹਾਂਜੀ। ਹਾਂ ਬਾਈ, ਤੇਰਾਂ ਚੌਦਾਂ ਕਿਲੋ ਦਾ ਦੇਊ ਆਰਾਮ ਨਾਲ।
ਹੂੰ। ਅੱਛਾ, ਮਗਰ ਜਾਨਵਰ ਕੱਟਾ ਆ ਗਿਆ ਕਿ ਕੱਟੀ ਬਾਈ?
ਕੱਟਾ ਬਾਈ, ਕੱਟਾ।
ਅੱਛਾ ਕੱਟਾ ਆ ਗਿਆ, ਠੀਕ ਆ ਬਾਈ।
ਹਾਂਜੀ।
ਤੇ ਵੀਰੇ ਕੀ ਰੇਟ ਰਹੂਗਾ ਬਾਈ ਇਹਦਾ?
ਬਾਈ ਇਹਦਾ ਇੱਕ ਪੰਦਰਾਂ।
ਇੱਕ ਪੰਦਰਾਂ ਦੇਣ ਲੈਣ ਵਾਲਾ ਜੈਸ ਨੂੰ ਜਾਵਾਂ।
ਮਾਨ ਤਾਨ ਕਰ ਦਾਂਗੇ ਬਾਈ ਕੋਨੇ।
ਠੀਕ ਆ ਵੀਰੇ, ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ।
ਹਾਂ
ਲੈ ਮਿੱਤਰੋ, ਦੂਜਾ ਸੂਆ ਝੋਟੀ ਕਰਮਾਂ ਵਾਲੀ ਸੂਈ ਆ, ਅੱਜ ਛੇਵਾਂ ਦਿਨ ਇਹਨੂੰ ਸੂਈ ਨੂੰ ਆ। ਵੇਖੋ ਤੁਸੀਂ ਲੇਵੇ ਲੂਵੇ ਦਾ ਡਿਜ਼ਾਈਨ ਬਾਕਮਾਲ ਆ ਕਰਮਾਂ ਵਾਲੀ ਦਾ। ਬਿਊਟੀ ਬਹੁਤ ਚੰਗੀ ਆ ਝੋਟੀ ਦੇ ਵਿੱਚ ਮਿੱਤਰੋ, ਕੱਦ ਬਹੁਤ ਆ, ਵੇਲ ਚੰਗੀ ਆ, ਸਰੀਰਕ ਵਾਲੇ ਪੱਖ ਆ ਮੈਂ ਦੇ ਜਿਹੜੇ ਸਾਰੇ ਚੰਗੇ ਆ, ਦੇਖ ਸਕਦੇ ਆ ਤੁਸੀਂ। ਲੇਵੇ ਲੂਵੇ ਵੱਲੋਂ ਪੂਰੀ ਖਬਰਦਾਰ ਆ ਯਾਰ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਤੁਸੀਂ ਵੀ ਜਦੋਂ ਕੋਲੇ ਆ ਕੇ ਵੇਖੋਗੇ ਤੁਹਾਨੂੰ ਪਸੰਦ ਆਊਗੀ, ਇਹ ਮੈਂ ਵਾਅਦਾ ਕਰਦਾ। ਦੇਖੋ ਕਿ ਥਣ ਲੇਵੇ ਦੀ ਕੁਆਲਿਟੀ ਪੂਰੀ ਜ਼ਬਰਦਸਤ। ਵੀਰੇ ਇੱਕ ਵਾਰੀ ਹੋਰ ਲਈ ਮਣੀ। ਲੇਵਾ ਭਾਂਡਾ ਬਹੁਤ ਸਾਫ ਸੁਥਰਾ ਜਿੰਨੀ ਹੈਗੀ ਆ ਯਾਰ, ਥੱਲੋਂ ਚੁੱਕ ਕਮਾਲ ਦੀ ਆ ਝੋਟੀ, ਦੇਖ ਸਕਦੇ ਹੋ ਤੁਸੀਂ ਆਪ ਵੀ ਮਿੱਤਰੋ। ਲੇਵਾ ਬਹੁਤ ਡਿਜ਼ਾਈਨ ਦਾ, ਬਰੀਕੀ ਬਹੁਤ ਚੰਗੀ ਆ ਝੋਟੀ ਦੇ ਵਿੱਚ ਕਰਮ ਵਾਲੀ ਤੇ ਕੱਲਾ ਕੱਲਾ ਥਣ ਲੱਗਾ ਹੋਇਆ। ਔਰ ਫੋੜ ਜ਼ਰੂਰ ਹੈਗੀ ਆ ਮਾੜੀ ਜੀ, ਉਹ ਵੀ ਮੰਨ ਲਓ ਬੇਮਲੂਮੀ ਜੀ ਆ ਵੀ ਆਪਾਂ ਉਹ ਮੈਨੂੰ ਦੱਸੀ ਜਾਂਦੀ, ਉਹ ਤਾਂ ਵੈਸੇ ਹੀ ਆ ਵੀਰੇ ਨਾਲ ਆ ਜਿਹੜੀ ਮੰਨ ਲਓ, ਪਰ ਉਹਦਾ ਕੋਈ ਚੱਲਣ ਚੁੱਲਣ ਵਾਲਾ ਚੱਕਰ ਨਹੀਂ, ਕਿਉਂਕਿ ਇਹ ਤਾਂ ਸੂਈ ਸਵਾਈ ਆ ਬਾਈ, ਇਹਦੇ ਵਿੱਚ ਚੋਈ ਜਾਣੀ ਆ, ਤੁਹਾਨੂੰ ਪਤਾ ਤੇ ਲੱਗ ਹੀ ਜਾਣਾ ਵੀ ਕਿਹੜੇ ਥਣ ਦੇ ਵਿੱਚ ਕਿੰਨੀਆਂ ਧਾਰਾਂ, ਕੀ ਸਿਸਟਮ ਆ, ਕਿਉਂਕਿ ਸਾਰੀ ਗੱਲਬਾਤ ਤੁਹਾਨੂੰ ਪਤਾ ਲੱਗ ਜਾਣੀ ਹੁੰਦੀ ਆ।
ਪਸਮਾ ਪਸਮੂ ਨਹੀਂ ਕਰਦੀ ਬਈ ਜਿਵੇਂ।
ਆ ਇਹਦੇ ਮਗਰ ਪਹਿਲਵਾਨ ਆ ਗਿਆ ਮਿੱਤਰੋ ਕੱਟਾ, ਤੇ ਦੁੱਧ ਆ ਇਹਦੇ ਥੱਲੇ ਗਿਆਰਾਂ ਕਿਲੋ ਤਿਆਰ ਹੈ ਨਾ ਵੀਰੇ?
ਹਾਂ ਗਿਆਰਾਂ ਬਈ, ਕੋਈ ਝੂਠ ਵਾਲੀ ਨਹੀਂ, ਕੋਈ ਆਨਲਾਈਨ ਮੰਗਾ ਲੇ, ਕੋਈ ਧੋਖਾਧੜੀ ਵਾਲਾ ਨਹੀਂ ਗਾ ਬਈ ਕੋਈ ਵੀ ਚੱਕਰ।
ਠੀਕ ਆ ਬਾਈ, ਠੀਕ ਆ ਬਾਈ। ਚਵਾਈ ਪੁਰਲੀ ਆ ਵੀਰੇ?
ਵਧੀਆ ਬਈ। ਹਾਂ,
ਠੀਕ ਆ ਬਾਈ। ਅੱਛਾ ਵੱਡੇ ਬਾਈ, ਇੱਕ ਵਾਰੀ ਨੰਬਰ ਸਾਂਝਾ ਕਰ ਦਈਏ,
ਨੰਬਰ ਬਈ ਛਿਹੱਤਰ ਨੌ ਸੌ ਸੱਠ ਬਵੰਜਾ ਇੱਕ ਸੌ ਸਤਾਰਾਂ ਜੀ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਛਿਹੱਤਰ ਨੌ ਸੌ ਸੱਠ ਬਵੰਜਾ ਇੱਕ ਸੌ ਸਤਾਰਾਂ ਜੀ।
ਇਹ ਛਿਹੱਤਰ ਨੌ ਸੌ ਸੱਠ, ਅੱਗੇ ਵੀਰੇ ਬਵੰਜਾ ਇੱਕ ਸੌ ਸਤਾਰਾਂ।
ਹਾਂਜੀ, ਬਵੰਜਾ ਇੱਕ ਸੌ ਸਤਾਰਾਂ ਜੀ। ਹਾਂਜੀ।
ਠੀਕ ਆ ਬਾਈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਵਕੀਲਾਂ ਵਾਲਾ, ਵਕੀਲਾਂ ਵਾਲੇ ਤੋਂ ਜਿਹੜੀ ਬਰਨਾਲੇ ਨੂੰ ਸੜਕ ਜਾਂਦੀ ਹੈ, ਉਹ ਸੜਕ ਦੇ ਉੱਤੇ ਬਾਈ ਦਾ ਦੂਜਾ ਤੀਜਾ ਘਰ ਆ ਮਿੱਤਰੋ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ। ਇੱਕ ਲੱਖ ਪੰਦਰਾਂ ਹਜ਼ਾਰ ਰੁਪਈਏ ਦੀ ਡਿਮਾਂਡ ਆ, ਮਗਰ ਕੱਟਾ ਵਾ, ਛੇਆਂ ਦਿਨਾਂ ਦਾ ਇਹਦਾ ਸੂਆ ਵਾ, ਗਿਆਰਾਂ ਕਿਲੋ ਦੁੱਧ ਦੇ ਥੱਲੇ ਐਨ ਰੈਡੀ ਹਾਜ਼ਰ ਨਾਜ਼ਰ ਆ। ਅਗਲੀ ਕਾਰਵਾਈ ਤੁਸੀਂ ਕਰਨੀ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।